ਚੌਲ ਕਿੱਥੇ ਕਿੱਥੇ ਚੜੇ ਫਿਰਦੇ। ਘਰ ਘਰ ਤਾਈਂ ਛੱਡਣ ਆਏ ਸਾਰੇ ਜਾਣੇ ਆ। ਆਪ ਕਿੱਥੇ ਬੈਠਾ ਹੈ? ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਨਾ 27 ਤਰੀਕ ਹੈ, ਮੇਲੇ ਵਾਲਾ ਦਿਨ ਆ ਬਾਈ। ਬੜੇ ਚਿਰਾਂ ਦਾ ਇਹ ਦਿਨ ਦਾ ਸਭ ਨੂੰ ਹੀ ਇੰਤਜ਼ਾਰ ਸੀਗਾ, ਠੀਕ ਹੈ। ਲੋਕੀ ਤੇ ਮੇਰਾ ਦੀਵਾਲੀ ਤੋਂ ਸ਼ੁਰੂ ਹੋ ਜਾਂਦੇ ਦੱਸਣ ਕਿ ਮੇਲਾ ਆਉਂਦਾ, ਬਾਕੀ ਅੱਜ ਮੇਲਾ ਆ ਗਿਆ। ਬਸ ਥੋੜ੍ਹੀ ਦੇਰ ਬਾਅਦ ਮੈਂ ਹੁਣ ਘਰੋਂ ਤੁਰ ਪੈਣਾ, ਕਿਉਂਕਿ ਮੈਂ ਨਾ ਵਲੌਗਸ ਕੱਲ੍ਹ ਵਾਲੇ ਅਪਲੋਡ ਕਰਨੇ, ਕਿਉਂਕਿ ਉੱਥੇ ਨੈੱਟ ਨਹੀਂ ਚੱਲਦਾ। ਤਾਂ ਮੈਂ ਹੁਣ ਅਪਲੋਡ ਕਰਕੇ ਤੇ ਬਸ 15 ਮਿੰਟ ਦੇ ਵਿੱਚ ਨਿਕਲਣ ਲੱਗਾ ਇੱਥੋਂ। ਤਾਂ ਚਲੋ ਯਾਰ, ਮੈਂ ਤਾਂ ਹੁਣ ਤੁਰ ਪਿਆ ਘਰੋਂ ਤੇ ਪਹੁੰਚਦੇ ਹਾਂ ਆਪਾਂ। ਨਾਲ ਮੈਂ ਸੋਚਣਾ ਸਾਹਿਲ ਨੂੰ ਲੈ ਲੈਂਦਾ, ਫੋਨ ਕੀਤਾ ਵਾ। ਤੇ ਵੈਸੇ ਤਾਂ ਮੰਡੀ 'ਚ ਸੇਵਾ ਕਰਦਾ, ਪਰ ਮੇਰੇ ਨਾਲ ਤੇ ਆ ਹੀ ਜਾਊਗਾ। ਔਰ ਕੀ ਹਾਲ ਹੈ ਵੀਰੇ? ਆਹ ਵਲੌਗ ਬਣਾਉਂਦੇ ਤੁਸੀਂ ਆਏ ਪਹੁੰਚ ਕੇ ਜਾਣਾ ਹਲੇ?
ਨਹੀਂ ਆਏ ਆ।
ਅੱਛਾ, ਆ ਗਏ। ਬੜੀ ਸਵੇਰੇ ਸਵੇਰੇ ਮੱਥਾ ਟੇਕ ਆਏ। ਕਿੰਨੀ ਸੰਗਤ ਹੈ?
ਵਾਧੂ ਵੀਰ ਹੁੰਦੇ।
ਵਾਧੂ। ਚਲੋ ਚੱਲਦੇ ਵੀਰੇ, ਓਕੇ ਬਾਏ। ਚੱਲਦੇ। ਚਲੋ ਸਾਹਿਲ ਨੂੰ ਯਾਰ ਲੈਣੇ ਨਾਲ ਪਹਿਲਾਂ ਤਾਂ, ਉਹਦਾ ਮੇਨ ਕੰਮ ਹੈ। ਆਹ ਫਟਾਫਟ। ਤਾਂ ਚਲੋ ਯਾਰ, ਹੁਣ ਰਸਤੇ ਵਿੱਚ ਆਪਾਂ ਸਾਹਿਲ ਨੂੰ ਵੀ ਨਾਲ ਲੈ ਲਿਆ ਵਾ, ਤੇ ਹੁਣ ਅਸੀਂ ਦੋਵੇਂ ਜਣੇ ਜਾ ਰਹੇ ਹਾਂ ਤੇ ਤੁਹਾਨੂੰ ਮਾਹੌਲ ਵਿਖਾਉਂਦੇ ਹਾਂ। ਵੈਸੇ ਅੱਜ ਹਲੇ ਇੰਨੀ ਭੀੜ ਨਹੀਂ ਆ, ਦੁਪਹਿਰੇ ਵੇਖਿਓ ਕਿਤੇ ਪੈਰ ਰੱਖਣ ਨੂੰ ਜਗ੍ਹਾ ਨਾ ਮਿਲੀ ਜਦੋਂ, ਉਦੋਂ ਵਲੌਗ ਬਣਾਉਣ ਦਾ ਅਸਲੀ ਮਜ਼ਾ ਆਉਣਾ ਜੀ ਆਪਾਂ ਨੂੰ। ਫਿਲਹਾਲ ਤੇ ਨਾਰਮਲ ਜਿਹੀ ਜਗ੍ਹਾ ਏ। ਆਹ ਗੁਰੂ ਮੇਰੇ ਪਿੱਛੇ ਚੈੱਕ ਕਰੋ, ਕਿੰਨੇ ਬੰਦਾ ਜਾਮ ਜੂਮ ਲੱਗ ਗਿਆ, ਗੱਡੀਆਂ ਪਿੱਛੇ ਰਹਿ ਗਈਆਂ ਨੇ, ਅਸੀਂ ਅੱਗੇ ਪੈਦਲ ਵਾਲੇ ਅੱਗੇ ਤੁਰ ਰਹੇ ਹੈ।
ਆ ਗਏ ਪਰ। ਅੱਛਾ,
ਆਹੋ, ਤੇ ਮੈਂ ਮੇਰੀ ਗੱਲ ਬਣਾ ਤੇ ਮੈਂ ਕੀ ਕਹਿੰਦਾ, ਛੱਡੋ ਪਰਾਂ, ਮੈਂ ਕੀ ਕਹਿੰਦਾ।
ਉਹ ਗੱਲ ਮੈਨੂੰ ਚੇਤਾ ਭੁੱਲ ਗਿਆ। ਮੈਂ ਵੇਖਣ ਲੱਗੇ ਤੇਰੇ ਮੂੰਹ।
ਤਾਂ ਯਾਰ ਹੁਣ ਆਪਾਂ ਪਹੁੰਚਣ ਵਾਲੇ ਆ, ਬਸ 2-4 ਮਿੰਟ। ਉਹ ਉੱਥੇ ਸੰਤਰਿਆਂ ਦਾ ਲੰਗਰ ਲੱਗਾ, ਇਹ ਦਿਖਾਵਾਂ ਜ਼ੂਮ ਮਾਰ ਕੇ। ਆਹ ਉੱਥੇ ਦੇਖੋ, ਪਰ ਹਾਂ ਨਹੀਂ ਸੰਤਰੇ ਛਿੱਲਣੇ ਨਹੀਂ ਐ, ਛਿੱਲੇ ਫੜਾ ਦਿੰਦੇ, ਅਸੀਂ ਖਾ ਸਕਦੇ ਆ।
ਲੰਗਰ ਸਾਰੇ ਦਿਖਾ, ਲੰਗਰ ਸਾਰੇ ਦਿਖਾ।
ਲੰਗਰ ਸਾਰੇ ਵਿਖਾਉਣੇ ਤੁਹਾਨੂੰ, ਪੂਰੀ ਲੋਕੇਸ਼ਨ ਦਾ ਪਤਾ ਕਰ ਦੇਣੀ ਹੈ, ਕਿਉਂਕਿ ਕੱਲ ਵੀ ਲੰਗਰ ਰਹਿਣਾ ਹੈ ਤੇ ਤੁਸੀਂ ਆ ਕੇ ਵੇਲ ਲਾ ਖਾ ਸਕਦੇ ਜੀ। ਇੱਧਰ ਫਿਰ ਮੈਂ ਇੱਕ ਲੈ ਹੀ ਆਇਆ, ਮੈਂ ਕਿਹਾ ਚੱਲ ਕੋਈ ਨਹੀਂ ਖਾਣਾ ਕੋਈ ਨਾ, ਮੰਮੀ ਨੂੰ ਫੜਾ ਦਾਂਗੇ ਇੱਥੇ। ਉਹ ਗੁਰੂਆ, ਇੰਨੀ ਸੰਗਤ ਦੇ ਵਿੱਚ ਮੈਂ ਹੁਣ ਮੰਮੀ ਹੋਣਾਂ ਨੂੰ ਲੱਭਣਾ ਸੌਖੀ ਗੱਲ ਨਹੀਂ ਹੈ, ਪਰ ਲੱਭਦੇ ਚਲੋ। ਤਾਂ ਚਲੋ ਯਾਰ, ਸਭ ਤੋਂ ਪਹਿਲਾਂ ਕੰਮ ਅੰਦਰ ਵੜਦੇ ਆ, ਰੋਹ ਪੀਣੀ ਆ। ਤਾਂ ਰੋਹ ਕਿੱਥੇ ਆ, ਕਿੱਥੇ ਆ? ਛੇਤੀ ਕਰਾਓ, ਛੇਤੀ ਸਾਡੇ ਸਾਹਮਣੇ ਰੋਹ ਕਰਾਓ। ਅਸੀਂ ਰੋਹ ਦੇ ਮੈਂ ਨਾ 3-4 ਗਲਾਸ ਪੀ ਜਾਣੇ ਮੈਨੂੰ। ਓਹ ਇਹ ਆਹ ਇਹਨਾਂ ਲੂਣ ਪਾਇਆ, ਵਧੀਆ ਲੱਗਣ ਦੀ ਇਹ ਰੋਹ, ਸਵਾਦ ਆ, ਵੈਰੀ ਗੁੱਡ ਆ। ਉਹ ਲੋਕਾਂ ਨੂੰ ਫੋਨ ਬੜੇ ਆਉਂਦੇ ਇੱਕ ਤੇ
ਹੈਲੋ, ਸਤਿ ਸ਼੍ਰੀ ਅਕਾਲ ਭੈਣ।
ਇਹ ਬਿਜੀ ਬੰਦੇ, ਅਸੀਂ ਤਾਂ ਵਿਹਲੇ ਆ। ਚਲੋ ਜੀ, ਅਸੀਂ ਲੱਗ ਗਏ ਆ ਚਾਹ ਪਕੌੜਿਆਂ ਵਾਲੀ ਲਾਈਨ 'ਚ, ਬਹੁਤ ਛੋਟੀ ਲਾਈਨ ਆ। ਪਨੀਰ ਵਾਲੇ ਕਹਿ ਰਹੇ, ਪਨੀਰ ਵਾਲੇ, ਆਹੋ ਚਲੋ ਲੈ ਕੇ ਆਉਂਦੇ ਪਹਿਲਾਂ। ਤਾਂ ਦੋਸਤੋ ਇੱਕ ਵਾਰੀ ਤੁਸੀਂ ਪਕੌੜਿਆਂ ਨੂੰ ਨਿਗਾਹ ਮਾਰੋ, ਠੀਕ ਹੈ। ਮੈਂ ਨਾ ਸਰਵਿਸ ਚੈੱਕ ਕਰੋ, ਹਰੀ ਚਟਨੀ ਲਾਲ ਚਟਨੀ ਪਾ ਕੇ ਪੂਰਾ ਕੰਮ ਵਧੀਆ ਕੀਤਾ ਜੇ। ਆਹ ਹੋਈ ਸਰਵਿਸ ਵਧੀਆ ਵਾਲੀ ਜਿਹੜੀ ਹੁੰਦੀ ਹੈ। ਇੱਧਰ ਦੇਖੋ, ਆਹ ਕਿਆ ਬਾਤ ਹੈ, ਆਹ ਵੇਖਿਆ ਪੂਰੇ ਸਹੀ ਹੈ। ਚਲੋ ਖਾਈਏ ਹੁਣ। ਇੱਧਰ ਦੇਖੋ, ਇਸ ਲੰਗਰ ਦੇ ਪ੍ਰਸ਼ਾਸਨ ਵਾਲੇ ਜਿਹੜੇ ਵੀ ਉਹਨਾਂ ਨੇ ਕਿੰਨੇ ਬੜੇ ਲਿਫਾਫੇ ਰੱਖੇ ਹੋਏ ਆ ਨਾ ਜਗ੍ਹਾ ਜਗ੍ਹਾ ਤੇ, ਕਿ ਖਲਾਰਾ ਨਹੀਂ ਪੈਣ ਦੇਣਾ ਹੈਗਾ। ਬਹੁਤ ਵਧੀਆ ਲੱਗਾ ਮੈਨੂੰ ਇਸ ਜਗ੍ਹਾ ਤੇ ਆ ਕੇ ਯਾਰ, ਇਹ ਵਧੀਆ ਸਰਵਿਸ, ਵਧੀਆ ਸਵਾਦ, ਸਾਰਾ ਕੁਝ ਵਧੀਆ ਸੀ। ਦੇਖੋ ਦੋਸਤੋ, ਆਹ ਲੰਗਰ ਸੀ ਪੱਟੀ ਵਾਲਿਆਂ ਦਾ, ਬੋਲਾ ਹੀ ਘੈਂਟ ਸੀ ਪੱਟੀ ਵਾਲਿਆਂ ਦਾ ਲੰਗਰ ਗੁਰੂਆ। ਯਾਰ ਅਸੀਂ ਤਾਂ ਵੈਸੇ ਹੁਣ ਚੱਲੇ ਹਾਂ ਬਾਹਰ, ਠੀਕ ਹੈ। ਤੇ ਰੋਹ ਪੀਣੀ ਜ਼ਰੂਰੀ ਹੈ ਇੱਕ ਵਾਰੀ ਹੋਰ, ਅਸੀਂ ਫਿਰ ਰੋਹ ਪੀ ਲਈ ਆ, ਸਾਹਿਲ ਵੀ ਪੀਂਦੇ, ਆਪਾਂ ਵੀ ਪੀਂਦੇ ਰੋਹ, ਫਿਰ ਬਾਹਰ ਚੱਲਾਂਗੇ ਹੁਣ।
ਗੁਰੂ ਇਸ ਵੇਲੇ ਮੈਂ ਸਾਹਿਲ ਦੇ ਨਾਲ ਆਇਆ ਜੇ ਮੰਡੀ 'ਚ, ਠੀਕ ਆ। ਇਹ ਇਹਨੇ ਸੇਵਾ ਕਰਨੀ ਇੱਥੇ, ਆਪਾਂ ਘੰਟਾ ਕੁ ਇਹਦੇ ਨਾਲ ਰਵਾਂਗੇ, ਮੁੜ ਕੇ ਆਪਾਂ ਚੱਲਾਂਗੇ ਵਾਪਸ। ਹੁਣ ਚਲੇ ਇੱਥੇ ਰਹਿਣਾ। ਉਹ ਗੁਰੂ ਮੈਂ ਆਹ ਵੇਖਣਾ ਇਹਨਾਂ ਟੇਬਲ ਵਾਲਾ ਬੜਾ ਵਧੀਆ ਇੰਤਜ਼ਾਮ ਜਿਹਾ ਕੀਤਾ ਜੀ ਹਨਾ, ਟੇਬਲ ਬੜੇ ਸੋਹਣੇ ਸੋਹਣੇ ਲਾਏ ਜੇ ਰੋਟੀ ਖਾਣ ਲਈ, ਵਧੀਆ ਲੱਗਾ ਮੈਨੂੰ ਇਹ ਕੰਮ, ਵਧੀਆ ਟੇਬਲ ਵਾਲਾ। ਤੇ ਯਾਰ ਹੁਣ ਮੈਂ ਫਿਰ ਵਾਪਸ ਜਾਂਦੇ ਪਹੁਵਿੰਡ ਪਹੁੰਚਦੇ ਫਟਾਫਟ। ਤੇ ਯਾਰ ਹੁਣ ਆਪਾਂ ਉੱਤੇ ਆਏ ਤੇ ਆਪਾਂ ਨੂੰ ਆਪਣੇ ਫੋਲੋਵਰਸ ਮਿਲੇ ਆ, ਤੇ ਇਹਨਾਂ ਦੀ ਇੱਛਾ ਹੀ ਹੈ ਵਲੌਗ 'ਚ ਆਉਣਾ, ਤੇ ਹੈਲੋ ਹਾਏ ਕਰੋ ਥੋੜਾ ਫਿਰ।
ਹੋਰ ਕੀ ਹਾਲ ਜੀ ਫਿਰ ਵੀਰੋ?
ਹੋਰ ਵਧੀਆ ਵਾ, ਕਿਵੇਂ ਦਾ ਲੱਗਦਾ ਵਿਊ ਤੁਹਾਨੂੰ ਇੱਥੇ?
ਬਹੁਤ ਵਧੀਆ।
ਬਹੁਤ ਵਧੀਆ ਲੱਗਣ ਡਿਆ ਸਾਨੂੰ ਵੀ ਵਧੀਆ। ਸਾਡੇ ਬੰਦੇ ਨੀ ਲੱਭਣ ਦੇ ਯਾਰ, ਇਹ ਗੱਲ ਹੋ ਗਈ। ਤੇ ਦੋ ਚਾਰ ਜਣੇ ਸਾਡੇ ਉਹ ਚੜੇ ਫਿਰਦੇ ਤੇ ਬੇੜੀ ਤੇ, ਹੁਣ ਜਦੋਂ ਚਾਂਗਰਾ ਮਾਰਨਗੇ ਇਹਨਾਂ ਨੂੰ ਵੇਖਾਂਗੇ। ਇਹਨਾਂ 'ਚ ਮਨਜਿੰਦਰ ਆ, ਬਾਕੀ ਉਹਦੇ ਸਾਥੀ ਆ। ਆ ਇੱਥੇ ਯਾਰ ਮੈਂ ਨਾ ਰਵਿੰਦਰ ਦਾ ਵੇਟ ਕਰਨੇ ਆ, ਮੈਨੂੰ ਕਹਿੰਦਾ ਅੱਡੇ 'ਚ ਆ, ਹੁਣ ਫੋਨ ਕੀਤਾ ਕਹਿੰਦਾ ਮੈਂ ਛਾਉਣੀ ਲੱਗੇ ਆ, ਉਹ ਦੂਰ ਹੀ ਜਾਈ ਜਾਂਦਾ। ਮੈਨੂੰ ਲੱਗਦਾ ਇਹਨੇ 2 ਮਿੰਟ ਨੂੰ ਹੋਰ ਕਹਿਣਾ ਮੈਂ ਅੰਮ੍ਰਿਤਸਰ ਹੀ ਪਹੁੰਚ ਗਿਆ ਆਂ। ਫਿਰ ਵੇਟ ਕਰਦੇ ਹਾਂ ਚਿਰ ਇਹਨਾਂ ਦਾ। ਲਓ ਲਓ ਫਿਰ ਬਣਾ ਲੈਂਦੇ ਤੁਹਾਡਾ ਵੀ ਨਾਲ। ਹੋਰ ਕਿੱਦਾਂ ਵੇਖਣ ਦੇ ਮੇਲਾ? ਵਧੀਆ ਵਧੀਆ। ਆ ਪੰਘੂੜੇ ਵੇਖੀਏ ਆਪਾਂ ਹੁਣ ਜਰਾ। ਆਇਆ ਇੱਥੋਂ ਹੀ ਛਾਲ ਮਾਰ ਕੇ ਕੋਈ ਚੜ ਜੂਗਾ ਕਿ ਨਹੀਂ? ਨਹੀਂ, ਹੁਣ ਸਪੀਡ ਘਟ ਗਈ ਆ। ਨਹੀਂ, ਇੱਥੋਂ ਵਿਊ ਸਭ ਤੋਂ ਵਧੀਆ ਕਿ ਨਹੀਂ? ਪਹਿਲਾਂ ਦੱਸੋ ਬੈਸਟ ਵਿਊ ਕਿਹੜਾ ਹਨਾ? ਇੱਥੋਂ ਪੂਰਾ ਮੇਲਾ ਲੰਗਰ ਤੋਂ ਲੈ ਕੇ ਪੰਘੂੜਿਆਂ ਦਾ ਸਾਰਾ ਦੀਦਾ, ਮੈਨੂੰ ਤਾਂ ਬੜਾ ਵਧੀਆ ਲੱਗਦਾ ਇੱਥੇ ਆ ਕੇ। ਆ ਇੱਧਰ ਚੈੱਕ ਕਰੋ, ਸਾਡੇ ਕਾਲਜ ਵਾਲੇ ਮੁੰਡੇ ਬੇੜੀ ਚੜ ਗਏ ਆ ਤੇ ਉਤਰ ਗਏ ਆ, ਬਣ ਗਈ ਅੱਛਾ ਉਤਰ ਗਏ ਆ, ਪਹਿਲਾਂ ਝੂਟੇ ਲੈ ਲਏ, ਹੁਣ ਉਤਰ ਗਏ ਆ। ਮਹਿਕ ਮੂਕ ਨਹੀਂ ਸਾਰੇ ਆਏ ਹੀ, ਮਿਲਾਉਂਦੇ ਆ ਇਹਨਾਂ ਨੂੰ, ਕਹਿੰਦੇ ਸੱਦਦੇ ਇੱਥੇ ਤੇ। ਉਹ ਚੈੱਕ ਕਰੋ ਸਾਡੇ ਕਾਲਜ ਵਾਲੇ ਸਾਰੇ ਜਾਣੇ ਆ ਗਏ ਆ। ਵਧੀਆ ਵਧੀਆ, ਤੁਸੀਂ ਸੁਣਾਓ ਹੋਰ ਕਿੱਦਾਂ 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 ਹੋਰ ਕਿੱਦਾਂ ਫਿਰ? ਠੀਕ ਠਾਕ। ਆ ਫਿਰ ਨਵਾਂ ਆਇਆ ਕੋਈ?
ਮਾਮਾ
ਕੀ ਬਾਤ ਹੈ।
ਪਾਰਸ ਵੀ ਤਾਂ ਹੁਣ ਸਾਡੇ ਨਾਲ ਰਹਿੰਦਾ ਹੈਗਾ ਨਾ? ਨਹੀਂ,
ਹੁਣ ਅਸੀਂ ਪੰਘੂੜੇ, ਉਹ ਪੰਘੂੜੇ ਵੇਖਣ ਜਾਣੇ ਨਾ ਹੁਣ ਅਸੀਂ। ਓਏ ਤੂੰ ਤਾਂ ਪੁੱਠਾ ਮਾਮਾ ਫੜਿਆ ਹੀ।
ਚਲੋ ਆ ਜਾਓ ਫਿਰ।
ਹੁਣ ਅਸੀਂ ਸਾਰੇ ਜਣੇ ਇੱਥੇ ਜਾ ਕੇ ਫੋਟੋ ਫੋਟੋ ਖਿੱਚਾਂਗੇ ਵਧੀਆ।
ਅੱਜ ਵੀ ਤਾਂ ਤੈਨੂੰ ਮੈਂ ਡੌਲਾ ਨਹੀਂ ਨਾ ਵਿਖਾਉਣਾ।
ਮੈਂ ਨਾ ਇੱਧਰ ਚੈੱਕ ਕਰੋ, ਲੱਭਦੇ ਪੋਜ ਹੀ ਲੱਭਦੇ ਆ, ਗੱਲ ਹੀ ਕੋਈ ਨਹੀਂ, ਲੱਭਦੇ ਹੀ ਪੋਜ ਅਸਲੀ।
ਸਾਲਾ ਬੰਦ ਹੀ ਹੋ ਗਿਆ ਵਾ।
ਹੁਣ ਵੇਖੀ ਇਹਨੂੰ ਫੋਟੋ ਪਸੰਦ ਨਹੀਂ ਆਈ ਹੋਣੀ, ਕਹਦੇ ਨਹੀਂ ਆਈ ਪਸੰਦ।
ਫੋਟੋ ਖਿੱਚਣੀ ਹੋ।
ਵੇਖਿਆ ਇੱਧਰ ਇਹ ਚੈੱਕ ਕਰੋ, ਫੋਟੋ ਖਿਚਾਉਣ ਲਈ ਕਿੱਥੇ ਕਿੱਥੇ ਚੜੇ ਫਿਰਦੇ ਆ। ਇੱਧਰ ਦੇਖੋ ਵੀਡੀਓ ਬਣਾਉਣ ਲਈ ਤੇ ਸਲੋ ਮੋਸ਼ਨ ਕਰਨਾ, ਇਹ ਪੰਘੂੜਾ ਨਹੀਂ ਚੱਲਣ ਦਿਆ ਪਿੱਛੇ ਵਾਲਾ, ਪੰਘੂੜੇ ਲਈ ਵੇਟ ਕਰਨਾ ਪੈ ਜਾਂਦੇ ਆ। ਲਓ ਯਾਰ ਸਵੇਰ ਦਾ ਜਿਹਦਾ ਬੰਦੇ ਦਾ ਵੇਟ ਹੁੰਦਾ। ਇੱਧਰ ਦੇਖੋ ਆ ਗਿਆ, ਆ ਗਏ, ਇੰਨਾ ਕੁਝ ਕਹਿ ਕਹਿ ਕੇ ਆ ਡੇਗਦੇ ਡੇਗਦੇ ਫੋਨ ਡੇਗਦੇ ਮੇਰਾ ਮਹਾ ਮਹਾ ਆਏ। ਮੈਂ ਕਰਤਾ ਸਟਾਰਟ ਹੁਣ, ਸਟਾਰਟ ਹੀ ਸਟਾਰਟ। ਆ ਵੇਖੋ ਸਾਰੇ ਆਪਣੇ ਓ ਓਏ ਮਿਲਿਆ ਨਹੀਂ ਆ, ਕੀ ਗੱਲ ਆ? ਹੋਰ ਕਿੱਦਾਂ? ਵਧੀਆ ਵਧੀਆ, ਆ ਗਏ ਸਾਰੇ ਜਣੇ। ਮੈਂ ਨਾ ਹੁਣ ਵਲੌਗ ਚ ਮਜ਼ਾ। ਕਿੰਨੇ ਵਜੇ ਤੱਕ ਰੁਕਣਾ ਪਹਿਲਾਂ ਦੱਸ ਦਿਓ ਮੈਨੂੰ।
ਹਾਂਜੀ, ਅਸੀਂ 5-6 ਵਜੇ ਤੱਕ।
8 ਵਜੇ ਤੱਕ ਆਪਾਂ ਜਦੋਂ ਜਦੋਂ ਲਾਈਟਾਂ ਜਗਣੀਆਂ ਨਾ ਇੱਥੇ ਸਾਰੀਆਂ, ਆਪਾਂ ਫੋਟੋਆਂ ਖਿੱਚਣੀਆਂ, ਫੇਰ ਜਾਣਾ ਹੈ। ਠੀਕ ਆ।
ਭਰਾ ਨੇ ਕਹਿਤਾ ਤੇ ਕਹਿਤਾ।
ਠੀਕ ਆ।
ਫੋਟੋਆਂ।
ਫੋਟੋਆਂ ਨਹੀਂ, ਫੋਟੋਆਂ।
ਹਾਂ, ਫੋਟੋਆਂ ਤੇ ਸਾਰੇ ਜਣਿਆਂ ਨੇ ਰਹਿਣਾ ਹੀ ਹੁਣ ਚਿਰ ਪੱਕਾ ਹੀ ਹੁਣ।
ਭਰਾ ਦਾ ਚੈਨਲ ਆ, ਸਾਰੇ ਵੀਰ ਸਬਸਕ੍ਰਾਈਬ ਕਰਨ ਤੇ ਸ਼ੇਅਰ ਕਰਨ, ਲਾਈਕ ਕਰੋ, ਕਮੈਂਟ ਕਰੋ ਤੇ ਛੇਤੀ ਛੇਤੀ ਮਤਲਬ ਜਿਹੜਾ ਚੈਨਲ ਆ ਮੋਨੋਟਾਈਜ਼ ਕਰੋ ਇਹਦਾ, ਤਾਂ ਕਿ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਪੈਸੇ ਆਉਣ।
ਜੋ ਕੁਝ ਹੁੰਦਾ ਨਾ ਸਾਰਾ ਕੁਝ ਕਰ ਦੋ।
ਤੇ
ਆਹ ਚੈੱਕ, ਆਹ ਕੌਨਫੀਡੈਂਸ ਚਾਹੀਦਾ ਮੈਨੂੰ ਇੱਥੇ ਤੇ ਗੁਰੂ। ਅਸੀਂ ਹੁਣ ਬਸ ਵੀਡੀਓ ਵੀਡੀਓ ਬਣਾਉਣੀ ਆ, ਫੋਟੋ ਬੜਾ ਖਿੱਚਣੀ ਆ ਪੂਰਾ। ਇਧਰ ਇਹ ਕਹਿੰਦੇ ਇਹਨੂੰ ਬੜੀਆਂ ਮਿੰਟਾਂ ਬਾਅਦ ਇਹ ਬੰਦਾ ਮਿਲਿਆ ਕਿਤੇ, ਬੜਾ ਚਿਰ ਹੀ ਹੋ ਗਿਆ ਇਹਨੂੰ ਮਿਲਣ ਹੈ, ਅੱਜ ਮਿਲਿਆ ਕਿਤੇ ਜਾ ਕੇ। ਫਿਰ ਇਹ ਫੋਟੋਆਂ ਨੇ ਲੈਣ ਜਿੰਨ ਚਿਰ ਫੋਟੋਆਂ ਦੀ ਲੈਣ ਨਹੀਂ ਲਾਉਂਦੇ ਅਸੀਂ ਨਹੀਂ ਕਿਤੇ ਜਾਂਦੇ। ਹੁਣ ਖਾਧਾ ਪੀਤਾ ਕੁਝ ਲੱਗ ਨਹੀਂ ਕੁਝ ਖਾ ਕੇ ਆਉਂਦੇ। ਚਲੋ ਫਿਰ ਯਾਰ ਹੁਣ ਅਸੀਂ ਜਾ ਕੇ ਪਕੌੜੇ ਖਾਣ ਲੱਗੇ ਆ, ਵੇਹਨੇ ਕਿੱਧਰ ਲਾਈਨ ਛੋਟੀ ਆ, ਉਧਰ ਲੱਗ ਜਾਂਗੇ। ਤਾਂ ਚਲੋ ਯਾਰ ਹੁਣ ਅਸੀਂ ਖਾਂਦੇ ਆ ਪਕੌੜੇ, ਵਿੱਚ ਵੇਖੋ ਪਨੀਰ ਵਾਲੇ ਵੀ ਹੈਗੇ ਜੇ। ਤੇ ਲਓ ਯਾਰ ਹੁਣ ਅਸੀਂ ਹੋਰ ਪਵਾਏ ਆ, ਨਾਲ ਆਪਣੇ ਕੋਲ ਚਟਨੀ ਵੀ ਆ ਗਈ ਆ ਹੁਣ, ਵਧੀਆ ਬਹੁਤ ਵਧੀਆ ਬਣ ਗਈ।
ਆ ਵੇਖੋ ਜੀ, ਕਹਿੰਦੇ ਲੰਗਰ ਥੋੜਾ ਛੱਡਣੇ ਆ, ਜੇ ਆ ਸੰਤਰਿਆਂ ਦਾ ਲੰਗਰ ਇਹ ਵੀ ਨਹੀਂ ਛੱਡਣਾ। ਇੱਕ ਹੋਰ ਲੈ ਆ ਮੇਰੇ ਵਾਸਤੇ।
ਤਾਂ ਯਾਰ ਆਪਾਂ ਹੁਣ ਕਿੰਨੂ ਜਿਹਾ ਲੈ ਗਏ ਤੇ ਇੱਧਰ ਆ ਗਏ ਆ, ਲੰਗਰ ਛਕਣ ਚੱਲੇ ਆ, ਜਦੋਂ ਖੁੱਲੂਗਾ ਵੇਖੇ। ਉਹ ਮੇਰੀ ਬਾਂਹ ਉੱਚੀ ਹੋਣ ਦਾ ਫਾਇਦਾ, ਮੈਂ ਅੰਦਰ ਵੇਖ ਸਕਦਾ ਕੀ ਚੱਲਣ ਦਾ। ਤਾਂ ਲਓ ਜੀ ਲੰਗਰ ਦੇ ਵਿੱਚ ਆਪਾਂ ਖਾਵਾਂਗੇ ਖੀਰ। ਉਹ ਉੱਤੇ ਤੇ ਸੌਗੀ, ਉਹ ਸੌਗੀ ਡਿੱਗੇ, ਸੌਗੀ ਡਿੱਗੇ, ਰੁਕੋ। ਨਹੀਂ ਨਹੀਂ ਫਿਰ ਸੌਗੀ ਚੈੱਕ ਕਰੋ, ਨਹੀਂ ਦਿਖਣ ਦੀ ਜੋਗੀ ਪਰ ਵਧੀਆ ਏ। ਨਾਲੇ ਜਦੋਂ ਵੀ ਤੁਹਾਨੂੰ ਐਵੇਂ ਚਮਚ ਦਿਖਣ, ਹਮੇਸ਼ਾ ਦੋ ਚਮਚ ਲਿਆ ਕਰੋ, ਕਿਉਂਕਿ ਇਹ ਟੁੱਟ ਜਾਂਦੇ ਛੇਤੀ ਤੇ ਇੱਕ ਬੈਕਅਪ ਲਈ ਚੰਗਾ ਰਹਿੰਦਾ ਹੈ। ਤਾਂ ਯਾਰ ਅਸੀਂ ਹੁਣ ਨਾ ਜੋੜੇ ਜਮ੍ਹਾਂ ਕਰਾਤੇ ਆ ਤੇ ਆ ਸਾਨੂੰ ਟੋਕਨ ਮਿਲ ਗਿਆ, ਅਸੀਂ ਮੱਥਾ ਟੇਕਣ ਚੱਲੇ ਹਾਂ ਅੰਦਰ। ਤਾਂ ਚਲੋ ਯਾਰ ਹੁਣ ਅਸੀਂ ਬਾਹਰ ਆਏ ਆ ਤੇ ਅਸੀਂ ਪੀਣ ਲੱਗੇ ਆ ਦੁੱਧ, ਤੇ ਦੁੱਧ ਪੀਣੇ ਹੁਣ। ਸਾਰੇ ਜਣਿਆਂ ਦਾ ਕਲੋਜ਼ਅਪ ਲੈ ਲਈਏ ਇੱਕ ਵਾਰੀ। ਮੈਂ ਨਾ ਰਵਿੰਦਰ ਬਿਨਾਂ ਦੁੱਧ ਪੀਤੇ ਕੀ ਚੱਕਰ ਬਣਿਆ ਗਰਾਰੇ? ਤਾਂ ਯਾਰ ਹੁਣ ਅਸੀਂ ਅੱਗੇ ਨੂੰ ਜਾਣਦੇ ਆ, ਉਥੋਂ ਦੁੱਧ ਪੀ ਕੇ ਤੇ ਪਾਣੀ ਕਿੱਧਰ ਨੂੰ ਜਾਣਾ ਹੁਣ ਅਸੀਂ ਪੂਰਾ ਐਕਸਪਲੋਰ ਕਰਾਂਗੇ ਜਗ੍ਹਾ ਨੂੰ। ਇੱਧਰ ਮੈਂ ਖੀਰ ਵਰਤਾਉਂਦੇ ਆ, ਪਰ ਖੀਰਾਂ ਨੂੰ ਚਾਹੀਦੀ ਨਹੀਂ ਆ, ਖੀਰ ਖੀਰ ਹੋਈ ਪਈ ਆ। ਉਹ ਭਰਤ ਮਿਲਿਆ, ਭਰਤ, ਭਰਤ ਮਿਲ ਪਿਆ ਓਏ, ਉਹ ਫੇਰ ਕੱਲ ਵਾਂਗੂ ਭਰਤ ਮਿਲ ਪਿਆ। ਕਿੱਦਾਂ ਏ? ਉਹ ਪਹਿਲਾਂ ਅਲਟਰਾ ਵਾਈਡ ਕਰ ਲੈਂਦਾ ਮੈਨੂੰ। ਹਾਂ ਹੁਣ ਵਧੀਆ ਲੱਗਣ ਆ।
ਇੱਥੇ ਬੈਠਾ
ਆ ਚੱਲ ਚੱਲੀਏ, ਚੱਲੀਏ ਆਇਆ ਉਧਰ ਨੂੰ ਆਇਆ, ਬਲੌਗ ਬਣਾਉਣ ਨਾਲ ਆਇਆ।
ਕਿੱਧਰ
ਵਧੀਆ ਵਧੀਆ। ਪਤਾ ਕਿੱਧਰ ਕਿੱਧਰ ਕਿਹੜਾ ਕਿਹੜਾ ਲੰਗਰ ਲੱਗਾ ਹੈ? ਲੰਗਰ ਕਿੱਧਰ?
ਲੰਗਰ ਦਾ ਨਹੀਂ ਪਤਾ ਵੀਰ ਜੀ।
ਫੇਰ ਤੂੰ ਜਾ, ਫੇਰ ਇਹ ਨੀ ਸਾਡੇ ਨਾਲ ਲੰਗਰ ਚੱਲੀਏ।
ਚਲਾ ਜਾਣ ਦੇ, ਜਾਣਾ ਤਾਂ ਹੈਗਾ। ਚੱਲ ਠੀਕ ਹੈ, ਬਾਏ ਫਿਰ, bye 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 bye. ਓਏ ਆ ਜਾ, ਚਲ ਆ ਹੁਣ ਫਿਰ। ਜਿਹਨੂੰ ਲੰਗਰ ਦਾ ਨਹੀਂ ਪਤਾ ਉਹ ਸਾਡੇ ਮਤਲਬ ਦਾ ਬਿਲਕੁਲ ਨਹੀਂ ਆ ਯਾਰ। ਹੁਣ ਮੈਂ ਇਦਾਂ ਜਾਣਦਾ ਤਾਂ ਮੈਨੂੰ ਇਧਰ ਉੱਪਰ ਆ ਕੇ ਫਿਰ ਮਿਲ ਗਿਆ ਤੇ ਅਸੀਂ ਇਹ ਮੈਨੂੰ ਧੂਕੇ ਲੰਗਰ ਤੇ ਲੈ ਆਇਆ, ਤਾਂ ਰਵਿੰਦਰ ਪਾਣੀ ਕਿੱਥੇ ਰਹਿ ਗਿਆ?
ਸਾਰਿਆਂ ਨੂੰ ਲੈ ਲਾ ਇਹਨਾਂ ਨੂੰ।
ਰਵਿੰਦਰ ਰਹਿ ਗਿਆ ਕਿਤੇ? ਉਹ ਕਿੱਧਰ ਗਏ? ਆ ਦੂਰ ਪੈ ਜ਼ੂਮ ਹੀ ਜ਼ੂਮ ਕਰ ਦੇਣਾ ਆਪਾਂ। ਚੰਗਾ ਬਾਈ ਤਾਂ ਬਹਿ ਜਾਣਾ। ਆਏ ਰਵਿੰਦਰ ਗੁਰੂ ਉਧਰ ਰਹਿ ਗਏ ਜੀ।
ਰਵਿੰਦਰ ਮਿਲ ਜੂ।
ਹੁਣ ਉਹਨੇ ਮੁੜ ਕੇ ਘਰੇ ਚੱਲ ਜਾਣਾ ਯਾਰ, ਉਹ ਅੱਗੇ ਕਹਿੰਦਾ ਮੈਂ ਘਰੇ ਜਾਣਾ।
ਨਹੀਂ ਆਇਆ ਨਾ, ਆਂਦਾ ਮੈਂ ਇੱਧਰ ਖਲੋਣਾ।
ਚੱਲ ਠੀਕ ਹੈ, ਵੇਹਨੇ ਆ। ਆ ਇੱਧਰ ਇਹ ਚੈੱਕ ਕਰੋ, ਹੁਣ ਸਾਹਮਣੇ ਆ ਕੇ ਬਹਿ ਗਏ ਲਾਈਨ ਸਿਰ ਹੀ।
ਆ ਰਮਨ ਮਾਸਟਰ ਜੇ ਚੱਟੇ ਆ ਵੇ ਆ ਵੇ ਆ।
ਇਹ ਬੰਦਾ ਬੜਾ ਘੈਂਟ ਜੀ, ਇਹ ਨਹੀਂ ਕਿਤੇ ਮਿਲਿਆ ਇਹਨੂੰ ਪਰਸਨਲੀ, ਪਿਛਲੇ ਸਾਲ ਦਾ ਬੜਾ ਮੈਨੂੰ।
ਜਾਣਦੇ ਹੋਵੋਗੇ ਤੁਸੀਂ ਇਹ ਬੰਦੇ ਨੂੰ, ਇਹ ਬੰਦੇ ਨੂੰ ਜਾਣਦੇ ਹੋਵੋਗੇ, ਆਹ ਬੰਦੇ ਨੂੰ ਜਾਣਦੇ ਹੋਵੋਗੇ ਤੁਸੀਂ।
ਬੜੀ ਬੜੀ ਘੈਂਟ ਚੀਜ਼ ਆ।
ਮਾਈ ਜੀ
ਆਹ ਵੇਖੋ ਦੋਵੇਂ ਜਣੇ ਹੁਣ ਗੱਲਾਂ ਲੱਗੇ ਆ।
ਮਾਰਚ ਜੇ ਇੱਕ ਮੁੰਡਾ ਹੈਗਾ ਲਵ ਮੇਰੇ ਨਾਲ, ਉਹ ਵੀ ਕੱਢਦਾ, ਉਹਦਾ ਵੀ ਮਾਰਚ ਹੈਗਾ।
ਤੇ ਮੈਂ ਨਾ ਮੇਰੇ ਨਾਲ ਕੋਈ ਗੱਲਾਂ ਨਹੀਂ ਕਰਨਾ ਚਾਹੁੰਦਾ, ਮੈਂ ਵਲੌਗ ਬਣਾਉਣਾ।
ਠੀਕ ਲੱਗ ਗਈ। ਕਿੱਥੇ? ਆਸਟ੍ਰੇਲੀਆ ਦੀ? ਅੱਛਾ ਆਹੋ, ਕਾਕਾ ਤੇ ਪਹੁੰਚਿਆ ਪਿਆ, ਵਿਸ਼ਾਲ ਪਹੁੰਚਿਆ ਪਿਆ।
ਨਹੀਂ ਨਹੀਂ, ਸੋਨਿਆ ਸੋਨਿਆ ਮੈਂ ਸੋਨਿਆ। ਆਹੋ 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 ਆਹੋ। ਚਲੋ ਓਏ ਆਹ ਪੰਘੂੜੇ ਪੰਘਾੜੇ ਹੱਲ ਹੋ ਗਿਆ ਨਾ ਜੇ।
ਚੱਲਦੇ ਤੁਮ
ਚਲੋ ਯਾਰ ਹੁਣ ਆਪਾਂ ਇੱਧਰ ਆਪ ਹੀ ਆਪਣੇ ਨਾਲ ਆ ਗਏ ਆ ਭੱਲੇ ਵਾਲੇ ਬੰਦੇ ਸਾਡੇ, ਤੇ ਹੁਣ ਅਸੀਂ ਚੱਲਦੇ ਆਂ ਪੰਘੂੜੇ ਵਾਲੀ ਸਾਈਡ ਤੇ, ਠੀਕ ਆ। ਓ ਬਾਈ ਇੱਧਰੋਂ ਹੁਣ ਅਸੀਂ ਇੱਧਰੋਂ ਚੱਲੇ, ਰਾਹ ਨਹੀਂ ਲੱਭਣ ਦਿਆ, ਰਾਹ ਨਹੀਂ ਲੱਭਣ ਦਿਆ। ਪਰਾਂ ਹੋ ਜਾਓ, ਪਰਾਂ ਹੋ ਜਾਓ ਆੜੀ, ਪਰਾਂ ਹੋ ਜਾਓ। ਕਿੱਧਰ? ਉਹ ਵੇਖੋ ਕਿਹੜਾ ਸੋਹਣਾ ਵਿਊ ਆਉਂਦਿਆ ਆ। ਇੱਧਰ ਹੋ, ਇੱਧਰ ਹਾਂ ਆਉਂਦੇ ਹੌਲੀ ਹੌਲੀ, ਸਲੋ ਮੋਸ਼ਨ ਚ। ਆਹ ਜਾਣਾ ਉੱਤੇ ਅਸੀਂ। ਉਹ ਇੱਧਰ ਜਾ, ਆਹ ਤੇਰੇ ਸਾਈ ਲੈਣੀ ਗਲ ਬੈਠੇ ਚਿੱਟਾ। ਤਾਂ ਯਾਰ ਹਲੇ ਅਸੀਂ ਇੱਥੇ ਵੀਡੀਓ ਬਣਾਉਣ ਲੱਗੇ ਆ। ਆ ਭਾਈ ਨੂੰ ਪਤਾ ਨਹੀਂ ਕੀ ਗੜੀ ਪਈ ਯਾਰ, ਆਹ ਵਾਲਾ ਪੰਘੂੜਾ ਚਲਾਉਣ ਹੀ ਨਹੀਂ ਦਿਆ।
ਚਲਾਤਾ ਭਰਾਵਾ, ਗੜੀ ਕਾਦੀ ਆ, ਚਲਾਤਾ ਉਹਨੇ,
ਚਲਾ ਮਹਾਂ ਹੀ ਚਲਾਇਆ, ਅੱਧਾ ਘੰਟਾ ਵੇਟ ਹੋਣ ਦਿਆ ਸਾਡਾ ਹੁਣ।
ਚਲਾਤਾ ਚਲਾਤਾ ਉਹਨੇ।
ਮਹਾਂ ਚੱਲਿਆ ਹੁਣ ਬਈ ਵੀਡੀਓ ਬਣਾਵਾ ਘੈਂਟ ਜੀ।
ਚਲੋ ਨੀਲ
ਆਹ ਵੇਖੋ, ਇਹ ਕਹਿੰਦਾ ਆਹ ਬੰਦੇ ਨੇ ਵੇਖੋ ਕਿੱਥੇ ਬੈਠਾ ਹੈ, ਜਿਹੜਾ ਕਿ ਉਹ ਸਗੋਂ ਥੱਲੇ ਉਤਰ ਗਿਆ, ਆ ਆਪ ਕਿੱਥੇ ਬੈਠਾ ਹੈ?
ਉਤਰ ਗਿਆ, ਉਹ ਡਰ ਗਿਆ, ਉਹ ਡਰ
ਮੁੱਛਾਂ ਨੂੰ ਤਾਵ
ਭੁਰ ਜਾਣੀਆਂ ਹੀ।
ਬਸ।
ਬਲਰਾਜ ਹੁਣੀ ਚੱਲੇ ਨੇ ਤੇ
ਤਾਂ ਵੇਖੋ ਯਾਰ, ਆਏ ਕਿਹੜੇ ਵੇਲੇ ਤੇ ਗਏ ਕਿਹੜੇ ਵੇਲੇ ਦਾ ਕਹਿੰਦਾ ਮੈਂ ਚੱਲਿਆ ਵਾਂ।
ਵੀਰ ਜੀ ਮੇਰੇ ਬਣਦੇ ਲਾਈਕ ਕਮੈਂਟ ਜੇ ਮੋੜ ਦਿਓ। ਚੱਲਦੇ ਹਾਂ, ਖਾਲੜੇ ਖਾਲੜੇ।
ਚਲੋ ਇਹ ਚੱਲੇ ਸਾਰੇ ਨੇ, ਆਓ ਵੇਖ ਤੁਰ ਪਈ ਉਸੇ ਵੇਲੇ ਗੱਡੀ ਛੇਤੀ।
ਸੇਵ ਨਹੀਂ ਆਇਆ ਅੱਜ।
ਉਹ ਸੱਚ ਸ਼ਿਵ ਕੁਮਾਰ ਆਨਾ ਮੇਰੇ ਵਾਲੀ ਟੋਪੇ ਵਾਲੀ ਆ ਗਈ।
ਚੱਲ ਠੀਕ ਆ ਫਿਰ। ਇਹਦਾ ਕੰਮ ਖਰਾਬ ਹੀ ਓਏ। ਓ ਇੱਧਰ ਦੇਖੋ ਆਪਣੇ ਨਾਲ ਇੰਦਰ ਹਣੀ ਸਾਹਿਲ ਹਣੀ ਵੀ ਜੁੜਦੇ ਹੋਏ, ਸਾਰੇ ਜਾਣੇ ਆ ਗਏ ਹੁਣ। ਹੁਣ ਅਸੀਂ ਇੱਥੇ ਫੋਟੋ ਫੋਟੋ ਹੋਰ ਖਿੱਚਾਂਗੇ, ਵੀਡੀਓ ਵੀਡੀਓ ਬਣਾਵਾਂਗੇ ਪੂਰੀ ਰਾਤ ਨਾ। ਆ ਭਰਾਵਾ ਇੱਧਰ ਜਾਣਾ ਹੈ। ਤੂੰ ਕੀ ਵੇਖਣ ਡਿਆ ਉਧਰ? ਕੀ ਲੱਭਣ ਡਿਆ?
ਯਾਰ ਏਦਾਂ ਖਿੱਚਣਾ ਫੇਰ ਜੇ ਬਣਾਉਣ ਲੱਗਾ ਤੇ ਇੱਧਰ ਸਾਰੇ ਇੱਧਰ
ਕਿਉਂ ਵੇਖਿਆ ਕਿਉਂ ਤੂੰ? ਲੈ ਹਾਂ ਇਹ ਵੀ ਸਹੀ ਆ। ਤਾਂ ਯਾਰ ਉੱਤੇ ਨਾ ਹੁਣ ਅਸੀਂ ਥੋੜਾ ਥੱਕ ਗਏ ਹਾਂ ਤੇ ਅਸੀਂ ਆਖਿਆ ਫਿਰ ਬਹਿ ਜਾਈਏ, ਤੇ ਮੈਂ ਤੇ ਰਵਿੰਦਰ ਆ ਗਏ ਗਾਰਡਨ ਦੇ ਵਿੱਚ ਬਹਿ ਗਏ ਆ। ਹੁਣ ਇੱਥੇ ਬੈਠਾਂਗੇ, ਪੰਘੂੜੇ ਚੱਲਦੇ ਵੇਖਾਂਗੇ ਤੇ ਫਿਰ ਬਾਅਦ ਚ ਜਦੋਂ ਲਾਈਟਾਂ ਜਾਗੀਆਂ ਉਦੋਂ ਫਿਰ ਉੱਤੇ ਚੱਲਾਂਗੇ, ਫੋਟੋ ਖਿੱਚਾਂਗੇ, ਪੂਰਾ ਬਾਜ਼ਾਰ ਘੁੰਮਾਂਗੇ। ਉਹ ਚਿਰ ਤੱਕ ਸਾਡੀ ਰੈਸਟ ਆ। ਤਾਂ ਯਾਰ ਹੁਣ ਨਾ ਅਸੀਂ ਉੱਥੋਂ ਬੈਠ ਕੇ ਉੱਠ ਕੇ ਫਿਰ ਹੁਣ ਅਸੀਂ ਚੱਲੇ ਵਾਂ ਖਾਣ ਪੀਣ, ਲੱਭਦੇ ਕੀ ਖਾਣਾ ਹੈ, ਵੇਖਣਾ ਪੈਣਾ ਕਿੱਧਰ। ਫਿਲਹਾਲ ਇੱਥੋਂ ਨਿਕਲਦੇ ਪਹਿਲਾਂ। ਤੇ ਯਾਰ ਉੱਥੋਂ ਨਿਕਲ ਕੇ ਅਸੀਂ ਹੁਣ ਲੱਭਣ ਨੇ ਇੱਧਰ ਲੱਡੂ ਕਰਾਰੇ। ਸਾਨੂੰ ਲੱਡੂ ਕਰਾਰੇ ਨੀ ਲੱਭਣ ਦੇ ਕਿਤੇ ਪੂਰੇ ਏਰੀਆ ਦੇ ਵਿੱਚ, ਪਤਾ ਨਹੀਂ ਕੀ ਚੱਕਰ ਬਣਿਆ ਇਹ। ਐ ਪੂਰੇ ਮੇਲੇ ਦੇ ਵਿੱਚ ਨਾ ਭਾਂਤ ਭਾਂਤ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਪਰ ਸਾਨੂੰ ਜਿਹੜੇ ਲੱਡੂ ਕਰਾਰੇ ਚਾਹੀਦੇ ਨਾ ਕਿਤੇ ਨਹੀਂ ਹੈਗੀ ਉਹ ਦੁਕਾਨ। ਅਸੀਂ ਪੂਰਾ ਹੀ ਘੁੰਮ ਛੱਡਿਆ ਏ। ਲੱਡੂ ਕਰਾਰਿਆਂ ਨਾਲ ਪਤਾ ਨਹੀਂ ਕੀ ਦੁਸ਼ਮਣੀ ਸੀ ਕਿਆ ਯਾਰ। ਫਿਰ ਵੀ ਅਸੀਂ ਵੇਖਦੇ ਹਾਂ ਜੇ ਮਿਲ ਗਏ ਪੂਰੇ ਏਰੀਆ 'ਚ। ਤਾਂ ਯਾਰ ਪੂਰਾ ਮੇਲਾ ਛਾਣ ਮਾਰਿਆ, ਕਿਤੇ ਲੱਡੂ ਕਰਾਰੇ ਨਹੀਂ ਮਿਲੇ। ਆਖਿਰਕਾਰ ਮੁੜਦੇ ਹੋਏ ਇਹ ਸਿਪਾਹੀ ਪਹਿਲੀ ਜੰਗ ਹਾਰ ਕੇ ਘਰਾਂ ਨੂੰ ਮੁੜ ਜਾਣਾ ਹੁਣ ਅਸੀਂ। ਯਾਰ ਜਾ ਕੇ ਅਸੀਂ ਰੋਹ ਪੀਵਾਂਗੇ ਹੁਣ ਫਿਰ ਦੁਬਾਰਾ, ਕਿਉਂਕਿ ਲੱਡੂ ਕਰਾਰੇ ਤੇ ਮਿਲੇ ਨਹੀਂ ਆ। ਕਿੱਥੇ ਆ? ਕਿੱਥੇ ਆ? ਚਲਾ ਲੱਭਦੇ ਆ ਹੁਣ ਆਈਸਕ੍ਰੀਮ ਲੱਭਣ ਚੱਲੇ, ਸਾਨੂੰ ਲੱਗਦਾ ਉਹ ਵੀ ਨਹੀਂ ਮਿਲਣੀ, ਪਰ ਫਿਰ ਵੀ ਕੀ ਪਤਾ ਹੌਸਲਾ ਰੱਖਿਆ ਮਿਲ ਜੇ। ਚਲੋ ਅਸੀਂ ਹੁਣ ਅੰਦਰ ਆ ਕੇ ਪਹਿਲਾਂ ਰੋਹ, ਉਹ ਰੋਹ ਵੇਖੋ ਕਿੱਦਾਂ ਨਿਕਲ ਰਹੀ ਆ, ਪਰ ਪਹਿਲਾਂ ਹੁਣ ਪੀਨੇ ਰੋਹ। ਯਾਰ ਆਈਸਕ੍ਰੀਮ ਵੀ ਨਹੀਂ ਲੱਭੀ ਸਾਨੂੰ, ਅਸੀਂ ਹੁਣ ਤੁਰਦੇ ਫਿਰਦੇ ਨਜ਼ਰ ਆ ਰਹੇ ਆ।
ਪਿੱਛਾ ਹੋਏ ਨਾ, ਪਿੱਛਾ ਹੋਏ ਨਾ।
ਲਓ ਯਾਰ ਅਸੀਂ ਚਾਂਪਾਂ ਦੀ ਲਾਈਨ 'ਚ ਲੱਗ ਗਏ ਹਾਂ, ਜੋ ਕਿ ਉਹ ਤੋਂ ਸ਼ੁਰੂ ਹੋ ਗਏ, ਪਤਾ ਨਹੀਂ ਕਿੱਥੋਂ ਕਿੱਥੋਂ ਤਾਈਂ ਜਾਣੀ ਆ ਤੇ ਮੁੜ ਕੇ ਅੰਦਰ ਨੂੰ ਜਾਣੀ ਆ, ਪਤਾ ਨਹੀਂ ਕਿੰਨੇ ਕਿੰਨੇ ਵਾਲੇ ਸਾਨੂੰ ਨਹੀਂ ਪਤਾ, ਪਰ ਅਸੀਂ ਲੱਗ ਗਏ ਆ ਅੱਜ। ਵੇਹਨੇ ਕਿੱਦਣ ਨਿਕਲਦੇ ਆ। ਲਓ ਯਾਰ ਕਰਤਾ ਜੀ ਹੁਣ ਧਾੜ ਤੇ। ਹਾਂ ਕੋਈ ਬੋਲੋ ਬੋਲੋ ਵਧੀਆ ਯਾਰ।
ਬੋਲਦੇ ਨਹੀਂ ਪਤਾ ਅਸੀਂ ਕੀ, ਅਸੀਂ ਚਾਪਾਂ ਖਾਣ ਚੱਲੇ ਆ ਤੇ।
ਯਾਰ ਹੁਣ ਮਸਾਂ ਮਸਾਂ ਹੌਸਲਾ ਹੋਇਆ ਕਿਉਂਕਿ ਅਸੀਂ ਅੰਦਰ ਆ ਚੁੱਕੇ ਹਾਂ, ਹੁਣ ਲੱਗਾ ਤਾਂ ਕੁਝ ਮਿਲ ਜੂਗਾ। ਤੇ ਆਹ ਉਦਾਸ ਹੋ ਗਿਆ ਵਾ ਪੂਰਾ, ਇਹਨੂੰ ਕਿਉਂਕਿ ਖੱਟੇ ਲੱਡੂ ਚਾਹੀਦੇ ਸੀ। ਫਾਈਨਲੀ ਸਾਡੇ ਹੱਥੇ ਚਾਂਪ ਆ ਚੁੱਕੀ ਆ, ਮਸਾਂ ਹੀ ਉਸ ਲਾਈਨ ਚੋਂ ਬਾਹਰ ਨਿਕਲੇ ਆ ਤੇ ਹੁਣ ਅਸੀਂ ਇੰਜੋਏ ਕਰਾਂਗੇ ਚਾਂਪ ਨੂੰ। ਤੇ ਇੱਥੇ ਮੜ ਇੱਥੇ ਗੁਰੂ ਤੁਹਾਨੂੰ ਨਾ ਉੱਤੇ ਹੁਣ ਅਸੀਂ ਟੌਪ ਤੇ ਆਏ ਆ, ਫਿਰ ਫੋਨ ਲਾਉਣਾ ਸੀ ਨਾ ਥੱਲੇ ਨੈਟ ਨਹੀਂ ਚੱਲਦਾ, ਤੇ ਬੜਾ ਸੋਹਣਾ ਵਿਊ ਬਣਿਆ ਪਿਆ। ਰਾਤ ਦਾ ਵਿਊ ਤੁਹਾਨੂੰ ਵਿਖਾਤਾ ਵਾ ਇੱਕ ਵਾਰੀ, ਇਸ ਵੇਲੇ ਦਾ ਵੇਖੋ ਕਿੰਨਾ ਪਿਆਰਾ ਲੱਗਣ ਦਿਆ ਵਾ। ਮੈਂ ਕਿਹਾ ਏਦਾਂ ਦਿਖਾਉਣਾ ਲੱਗ ਗਿਆ ਉਹ ਭਰਾ, ਉੱਥੇ ਸੂਰਜ ਜਿਹਾ ਹੁਣੇ ਥੋੜਾ ਹੈਗਾ, ਉਹ ਤੋਂ ਜ਼ਿਆਦਾ ਵਧੀਆ ਲੱਗਣ ਦਿਆ ਸੀ, ਰੌਸ਼ਨੀ ਜੀ ਬੜੀ ਪਿਆਰੀ ਸੀ। ਹੁਣ ਤਾਂ ਘਟ ਗਿਆ, ਪਰ ਹੁਣ ਵੀ ਕਿਤੇ ਕਿਆ ਮਾਸ਼ਾਅੱਲਾ ਬਾਈ ਸਾਹਿਬ ਬਹੁਤ ਹੀ ਪਿਆਰਾ ਲੱਗਣ ਦਿਆ ਹਲੇ ਵੀ ਇਸ ਵੇਲੇ ਵੀ।
ਹਾਂ ਚਲੋ ਮੈਂ ਨਾ ਜਾ ਰਵਿੰਦਰ ਨੂੰ ਨਾਲ ਲੈ ਕੇ ਆਉਂਦਾ ਫਿਰ। ਇੱਥੇ ਹੁਣ ਵੀਡੀਓ ਵੀਡੀਓ ਬਣਾਵਾਂਗੇ, ਮੇਲਾ ਦੇਖਾਂਗੇ ਉੱਤੋਂ ਥੋੜੀ ਦੇਰ, ਫਿਰ ਰਾਤ ਹੋਣ ਦਾ ਇੰਤਜ਼ਾਰ ਕਰਾਂਗੇ। ਤੇ ਯਾਰ ਹੁਣ ਇੱਥੇ ਅਸੀਂ ਬੈਠੇ ਹਾਂ ਤੇ ਉਦੋਂ ਦੀ ਰਾਤ ਜੀ ਹੋਈ ਗਈ ਇੱਕ ਹਿਸਾਬ ਨਾਲ, ਲਾਈਟਾਂ ਜਾਗੀਆਂ ਸਾਰੇ ਜਗ੍ਹਾ ਤੇ ਹਨਾ ਮੇਲੇ ਦੀਆਂ, ਬੜਾ ਵਧੀਆ ਜਿਹਾ ਮਾਹੌਲ ਜਿਹਾ ਬਣ ਗਿਆ। ਤੇ ਫਿਰ ਅਸੀਂ ਚਲੋ ਵੀਡੀਓ ਵੀਡੀਓ ਬਣਾ ਲਈਏ ਦੋ ਚਾਰ। ਹੁਣ ਆ ਗਏ ਆ। ਉਹ ਕੱਲ੍ਹ ਗਈ ਆ, ਜਿਵੇਂ ਤੁਹਾਨੂੰ ਕੱਲ ਵਿਖਾਇਆ ਸੀ ਨਾ ਉਵੇਂ ਦਾ ਹੀ ਮਾਹੌਲ ਇਸ ਵੇਲੇ ਆ, ਲਾਈਟਾਂ ਦਾ ਹਿਸਾਬ ਨਾਲ ਬੜਾ ਵਧੀਆ ਪਿਆਰਾ ਜਿਹਾ ਲੱਗਦਾ। ਇੱਥੇ ਕਾਫੀ ਸਾਰੇ ਫੋਟੋ ਖਿੱਚਣੇ ਤੇ ਕਾਫੀ ਸਾਰੇ ਲੋਕ ਵੀ ਆ ਗਏ, ਅਸੀਂ ਇੱਕ ਅੱਧੀ ਵੀਡੀਓ ਬਣਾਈ ਆ। ਤੇ ਹੁਣ ਅਸੀਂ ਬਸ ਮਤਲਬ ਕੀ ਕਰਨ ਲੱਗੇ ਕਿ ਇੱਥੋਂ ਚੱਲੇ ਆ ਥੱਲੇ ਨੂੰ, ਆਪਣੇ ਦੋਸਤ ਆਉਣ ਲੱਗੇ ਆ ਤੇ ਜਾ ਕੇ ਉਹਨਾਂ ਨੂੰ ਮਿਲਦੇ ਆ ਫਟਾਫਟ। ਉਹ ਰਾਤ ਨੂੰ ਇੱਥੇ ਜਿਵੇਂ ਭੂਤੀਆ ਬੰਗਲਾ ਵਾਲਾ ਹਿਸਾਬ ਨਹੀਂ ਹੋ ਜਾਂਦਾ, ਇੱਧਰ ਕੁਝ ਵੀ ਨਹੀਂ, ਅਸੀਂ ਬਸ ਐ ਤੁਰੇ ਫਿਰਦੇ ਹੀ ਇੱਥੇ। ਗੁਰੂ ਅਸੀਂ ਨਾ ਪਹਿਲਾਂ ਤੇ ਚੱਲੇ ਹਾਂ ਘੁੰਮਣ ਫਿਰਨ, ਫਿਰ ਅਸੀਂ ਸੋਚਿਆ ਥੱਕ ਗਏ ਅਸੀਂ, ਹਲੇ ਬੰਦੇ ਫੋਨ ਕਰਕੇ ਸੱਦਣ ਨੇ, ਸਾਨੂੰ ਝੂਠ ਮਾਰੇ ਕਹਦੇ ਆ ਗਏ ਆ ਗਏ, ਪਰ ਆਉਂਦੇ ਨਹੀਂ ਛੇਤੀ ਕਿਤੇ, ਰੁਕਣਾ ਪੈਣ ਦਿਆ ਇੱਥੇ ਹੁਣ।
ਆ ਜਾਓ ਪਹਿਲਾਂ ਇੱਧਰ ਆ ਜਿਓ, ਠੀਕ ਹੈ ਨਾ? ਬਾਅਦ ਚ ਹੋਰ ਕਿਤੇ ਜਾਇਓ। ਠੀਕ ਹੈ, ਇੱਥੇ ਬੈਠੇ
ਉੱਥੋਂ ਅਸੀਂ ਨਿਕਲੇ ਤੇ ਹੁਣ ਅਸੀਂ ਨਾਲ ਲੈ ਲਏ ਆਪਣੇ ਪਕੌੜੇ ਲੈ ਲਏ ਆ, ਚਟਨੀ ਚੁਟਨੀ ਪਵਾ ਕੇ, ਤੇ ਹੁਣ ਅਸੀਂ ਉਹਨਾਂ ਦਾ ਵੇਟ ਕਰਦੇ ਹੋਏ ਨਾ ਜਾ ਰਹੇ ਹਾਂ ਰੋਹ ਵੱਲ ਨੂੰ। ਤਾਂ ਯਾਰ ਹੁਣ ਅਸੀਂ ਰੋਹ ਪੀਣ ਲੱਗੇ ਆ ਪਕੌੜਿਆਂ ਦੇ ਬਾਅਦ। ਆਹ ਕੀ ਬਾਤ ਹੈ, ਵਧੀਆ ਲੱਗਣ ਯਾਰ। ਬਸ ਅੱਜ ਲਾਸਟ ਹੁਣ ਰੋਹ ਮੇਰੀ ਇਹ ਵਾਹ ਬੀਤੀ ਅੱਜ ਮੈਂ ਪੂਰੀ ਦਿਹਾੜੀ 'ਚ ਭਰਾਵਾ। ਉਹ ਮੈਂ ਨਾ ਇੱਧਰ ਬੋਕਰ ਹੋਣ ਦੀ ਤੇ ਘੱਟਾ ਘੱਟਾ ਹੋਇਆ ਪਿਆ। ਮੈਂ ਰਵਿੰਦਰ ਨੂੰ ਕਹਿਣ ਦਿਆਂ ਪਾਣੀ ਕਿੱਧਰ ਝਾੜੀਆਂ 'ਚ ਵੜੀ ਜਾਂਦਾ, ਹੁਣ ਮੈਂ ਨਾ ਇੱਧਰ ਨੂੰ ਆਇਆ, ਝਾੜੂ ਝੂੜੂ ਦਾ ਕੰਮ ਹੋਣ ਦਿਆ, ਮੈਂ ਵਾਹਵਾ ਲੇਟ ਹੋ ਗਿਆ ਦਾ ਮਤਲਬ ਹਨਾ, ਸਮਝ ਲਓ ਕਿ ਸਭ ਕੁਝ ਬੰਦ ਹੋ ਚੁੱਕਾ ਹੈ, ਝਾੜੂ ਵੱਜਣ ਦਿਆ ਹੁਣ ਬਸ। ਵਧੀਆ ਲੋਕ ਆਉਂਦੇ। ਚਲੋ ਕੋਈ ਨਹੀਂ, ਚਲ ਵੈਸੇ ਹੁਣ ਆਪਣੇ ਨਾਲ ਸ਼ਿਵਣੀ ਵੀ ਜੁੜ ਗਏ ਨੇ ਤੇ ਅਸੀਂ ਹੁਣ ਬਸ ਚੱਪਲਾਂ ਲੈਣੀਆਂ ਤੇ ਜਾਣਾ ਵਾ ਆਪਾਂ ਉਧਰ ਵਾਲੀ ਕਿਹੜੀ ਜਗ੍ਹਾ ਯਾਰ ਜਿੱਥੇ ਪੰਘੂੜੇ ਲੱਗੇ ਹੁੰਦੇ ਨਾ, ਉਧਰ ਘੁੰਮਾਂ ਫਿਰਾਂਗੇ ਹੁਣ ਵਧੀਆ ਪੂਰਾ। ਹੁਣ ਅਸੀਂ ਸਾਰੇ ਜਣੇ ਯਾਰ ਪੰਘੂੜਿਆਂ ਦੇ ਰਾਹ ਚੱਲੇ ਆ, ਵੇਖੋ ਚੱਲੇ ਚੱਲੇ
ਪਾਸੇ ਨੀ ਵੀਰ ਚੱਲੇ
ਵੀਰ ਪੰਘੂੜੇ ਵਾਲੇ
ਪੰਘੂੜੇ ਵਾਲੇ ਪਾਸੇ ਚੱਲੇ ਆ।
ਲੰਗਰ ਖਾਣ ਚੱਲੇ ਵੀਰ।
ਗਲਤ ਇਨਫੋਰਮੇਸ਼ਨ ਨਹੀਂ ਦੇਣੀ ਮੇਰੀ ਜਨਤਾ ਨੂੰ ਵੀਰੇ, ਮੁੜ ਕੇ ਅਗਲੇ ਕੁੱਟਦੇ ਖੋਟ ਦੇਣ ਕਿਤੇ ਮੈਨੂੰ ਫੜ ਕੇ। ਨਹੀਂ ਆਵੇ ਪੰਘੂੜੇ ਵਾਲੀ ਸਾਈਡ ਇੱਧਰ, ਬਸ ਹੁਣ ਨਿਕਲ ਲੱਗੇ ਇੱਧਰ ਨੂੰ ਆਪਾਂ। ਓਹ ਪੈ ਗਏ ਪੰਘੂੜਿਆਂ ਵਾਲੇ ਰਾਹ ਤੇ ਅਸੀਂ ਸਾਰੇ ਜਾਣੇ। ਓਹੋ ਬੱਲੇ ਬੱਲੇ, ਕਹਿੰਦੇ ਪਾਰਸ ਹੁਣੀ ਮੇਲੇ ਦੇ ਉਹਨੇ ਵੀ ਪੰਘੂੜਿਆਂ ਦੇ ਵਿੱਚ ਪਹੁੰਚਦੇ ਹੋਏ। ਓਹੋ ਆਹ ਸਾਰੇ ਜਣੇ ਪਤਾ ਨਹੀਂ ਕਿੱਧਰ ਜਾਂਦੇ, ਮੈਨੂੰ ਲੱਗਦਾ ਚੜ ਚੱਲੇ ਆ ਕਿਸੇ ਚੀਜ਼ ਤੇ। ਮੈਂ ਬਾਹਰ ਖਲੋ ਕੇ ਵੇਖੂੰਗਾ ਕੀ ਮਾਹੌਲ ਬਣਦਿਆ ਵਾ। ਮੈਂ ਨਾ ਇੱਥੇ ਹੁਣ ਸਾਰੇ ਜਣੇ ਖਲੋਤੇ ਆ ਤੇ ਇੱਥੋਂ ਵਿਊ ਅਸੀਂ ਵੇਖਣ ਦੇ ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਲੱਗਣ ਦਿਆ ਜੀ, ਘੈਂਟ ਵਿਊ ਆਉਂਦਿਆ ਇਸ ਜਗ੍ਹਾ ਤੋਂ। ਇੱਥੇ ਫੋਟੋ ਫੋਟੋ ਖਿਚਾ ਲਈਆਂ। ਤਾਂ ਯਾਰ ਹੁਣ ਅਸੀਂ ਰਾਤ ਨੂੰ ਇੱਧਰ ਆ ਗਏ ਆ, ਮੱਥਾ ਟੇਕਣ ਲੱਗੇ ਆ ਕਿਉਂਕਿ ਹੁਣ ਸੰਗਤ ਹੈ ਨਹੀਂ ਗੀ। ਹਾਂ ਔਰ ਰਵਿੰਦਰ ਨਹੀਂ ਹੈਗੇ, ਮੱਥਾ ਟੇਕ ਕੇ ਆਉਂਦੇ ਸੀ ਫਟਾਫਟ ਹੁਣ। ਵਾਹਿਗੁਰੂ। ਤਾਂ ਯਾਰ ਮੱਥਾ ਟੇਕ ਕੇ ਹੁਣ ਅਸੀਂ ਲੰਗਰ ਹਾਲ ਚ ਆ ਗਏ ਆ ਤੇ ਅਸੀਂ ਰੋਟੀ ਖਾਣ ਲੱਗੇ ਹੁਣ।
ਹੁਣ ਲੰਗਰ ਛਕ ਕੇ ਅਸੀਂ ਪੰਘੂੜੇ ਵਾਲੀ ਸਾਈਡ ਤੇ ਚੱਲੇ ਆ। ਥੱਲੇ ਬੂਟ ਜਰਾਬਾਂ ਪੈ ਰਹੇ ਆ ਕਈਆਂ ਦੇ। ਹਾਂ, ਆ ਵੀਰ ਸੋਗ ਮਨਾਉਣ ਦੇ ਲਈ ਮੂੰਹ ਉਧਰ ਕੀਤਾ ਜਾ ਰਿਹਾ। ਚਲੋ ਯਾਰ ਫਿਰ ਤੋਂ ਪੰਘੂੜੇ ਵਾਲੀ ਜਗ੍ਹਾ ਤੇ ਐਂਟਰੀ ਲੈਂਦੇ ਹੋਏ। ਉਹ ਚੜਨਗੇ ਹੁਣ ਵੇਲੇ ਉਹਨਾਂ ਦਾ ਰਿਐਕਸ਼ਨ ਨਹੀਂ, ਉਹਨਾਂ ਦੇ ਰਿਐਕਸ਼ਨ ਚੰਗੇ ਹੁੰਦੇ, ਮੇਰੇ ਵਿਗੜਦੇ ਹੁੰਦੇ ਆ। ਤਾਂ ਯਾਰ ਹੁਣ ਅਸੀਂ ਇੱਧਰ ਨੂੰ ਚੱਲੇ ਆ ਤੇ ਵੇਖ ਲਗੇ ਇਹ ਰੌ ਲੱਗੀ ਹੋਈ, ਇੱਕ ਲਾਸਟ ਗਲਾਸ ਪੀਣਾ ਫਿਰ। ਲਓ ਜੀ ਅੱਜ ਦੀ ਰੌ ਦੇ ਲਾਸਟ ਗਲਾਸੇ ਜੋ ਕਿ ਅਸੀਂ ਪੀਣ ਜਾ ਰਹੇ ਹਾਂ। ਹਾਂ ਹਾਂ ਕੀ ਬਾਤ ਆ। ਤਾਂ ਯਾਰ ਵੈਸੇ ਤਾਂ ਸਾਡਾ ਅੱਜ ਦਾ ਕੋਈ ਕੰਮ ਬਚਿਆ ਨਹੀਂ ਆ ਤੇ ਪੰਘੂੜੇ ਭੰਗਾੜੇ ਸਾਰੇ ਕੁਝ ਬੰਦ ਹੋ ਗਿਆ ਵਾ। ਹੁਣ ਅਸੀਂ ਬਸ ਘਰ ਨੂੰ ਹੀ ਚੱਲੇ ਆ।
ਹਾਂ ਕਿਵੇਂ ਆ?
ਓਏ ਉਹ ਗੁਰੂਆ ਸਵੇਰ ਦਾ ਹੁਣ ਹੀ ਮਿਲਿਆ, ਗੁਰੂਆ ਕਹਿੰਦਾ ਪਹਿਲਾਂ ਮਿਲਦਾ ਆਪਾਂ ਵਲੌਗ ਬਣਾਉਂਦੇ।
ਕੀ ਹਾਲ ਏ? ਤੇ ਮੈਂ ਇੱਥੇ ਹੀ ਆ ਸਵੇਰੇ।
ਫੋਨ ਨਹੀਂ ਲੱਗਦੇ, ਗੱਲ ਇਹ ਆ ਮੈਨੂੰ ਮਿਲਿਆ ਸੀ, ਮੈਂ ਕਹਣੀ ਉਹ ਸਾਰੇ ਮਿਲੇ ਵਾ, ਫੋਟੋ ਫੋਟੋ ਖਿੱਚੇ ਅਸੀਂ।
ਠੀਕ ਆ, ਚੱਲ ਠੀਕ ਆ, ਓਕੇ।
ਚੱਲ ਠੀਕ ਆ ਫਿਰ, ਬਾਏ। ਬਾਕੀ ਚਲੋ ਯਾਰ ਅਸੀਂ ਹੁਣ ਘਰ ਨੂੰ ਹੀ ਚੱਲੇ ਆ। ਬਸ ਯਾਰ ਹੁਣੇ ਮੋਟਰਸਾਈਕਲ ਲੈ ਕੇ ਆਉਣੇ ਆ ਤੇ ਬਸ ਹੁਣ ਘਰਾਂ ਨੂੰ ਤੁਰ ਪੈਣਾ। ਮੋਟਰਸਾਈਕਲ ਸਟੈਂਡ ਇਹਨੂੰ ਕਹਿੰਦੇ ਆ, ਵੇਖ ਲਓ, ਇਹ ਨਹੀਂ ਵਿਖਾਇਆ ਤੁਹਾਨੂੰ ਪੂਰੇ ਵਲੌਗ ਦੇ ਵਿੱਚ ਅਸੀਂ। ਲਓ ਜੀ ਮੋਟਰਸਾਈਕਲ ਲੈ ਕੇ ਆ ਗਏ ਆ, ਬਸ ਹੁਣ ਚੱਲੇ ਅਸੀਂ ਘਰਾਂ ਨੂੰ। ਤੂੰ ਮਾਰ ਕੇ
ਖਤਮ ਹੋ ਗਿਆ ਮੇਲਾ,
This is good bye, good bye ਹੋਣ ਦੀ ਗੁੱਡ ਬਾਏ। ਚੱਲੇ ਅਸੀਂ ਘਰਾਂ ਨੂੰ। ਓਹ
ਆ ਵੀ ਆ ਗਏ ਉਹਨਾਂ ਦੇ।
ਆ ਦੂਜਾ ਮੋਟਰਸਾਈਕਲ ਵਿਖਾ,
ਬਸ ਹੁਣ ਘਰਾਂ ਨੂੰ ਹੀ ਜਾਣਾ ਸਿੱਧਾ। ਓਏ ਇਹ ਆਪਣਾ ਥੋੜੀ ਮੋਟਰਸਾਈਕਲ ਇਹ ਵੀ ਵਿਕਾਈ ਜਾਈ।
ਉਹ ਕਿੱਥੇ ਰਹਿ ਗਏ?
ਉਹ ਇੱਥੇ ਯਾਰ ਸਾਨੂੰ ਰੋਹ ਪੀਣ ਲਈ ਰੋਕਾ ਲਿਆ ਗਿਆ ਸੀ, ਰੋਹ ਪੀ ਕੇ ਹੁਣ ਅਸੀਂ ਚੱਲੇ ਆ।
ਤੇ ਮਿੱਟੇ ਸੁੱਟਦਾ ਛੱਕ ਆ।
ਚਲੋ ਚਲੋ ਚਲੋ। ਹਾਂ ਜਾਣ ਤੋਂ ਹੁਣ ਨਾ ਰੋਕਿਓ ਕਿਤੇ ਵੀ।
ਚੱਲ ਵੇ ਧੱਕਾ ਨਾ।
ਹੁਣ ਸਿੱਧਾ ਅੱਡੇ ਰੋਕੀ ਜਾ ਕੇ। ਆ ਇੱਧਰ ਹੈਗਾ ਗੁਰੂ ਘਰ, ਘਰ ਤਾਂ ਹੀ ਛੱਡਣਾ ਹੈ ਸਾਰੇ ਜਾਣੇ ਆ। ਚਲੋ ਠੀਕ ਹੈ ਯਾਰ।